ਆ ਜੀਪ ਹੈ ਤੇ ਜੀਪ ਦੇ ਨਿਸ਼ਾਨ ਉੱਤੇ ਮੋਹਰ ਲਾਉਣੀ ਹੈ, ਠੀਕ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਿੰਡ ਥੋਬਾ ਨੇ, ਇਹ ਆਪਣੇ ਐਮਐਲਏ ਸਾਹਿਬ ਜੀ ਨੇ ਥੋਬੇ ਦੇ ਵਿੱਚ ਵਰਕਰੀ ਕਰਨ ਵਾਸਤੇ ਆਏ ਹੋਏ ਨੇ। ਇਹਨਾਂ ਦੇ ਵਿੱਚ ਸਾਡੀ ਟੀਮ ਨੇ ਬਹੁਤ ਸਾਰਾ ਸਾਥ ਦਿੱਤਾ, ਪਿੰਡ ਨੇ ਵੀ ਦਿੱਤਾ ਤੇ ਵੱਧ ਚੜ੍ਹ ਕੇ ਭਾਈ ਅੰਮ੍ਰਿਤਪਾਲ ਜੀ ਨੂੰ ਵੋਟਾਂ ਪਾ ਕੇ ਜਿਤਾਓ, ਨਸ਼ਿਆਂ ਤੋਂ ਮੁਕਤ ਕਰਾਓ, ਆਉਣ ਵਾਲੀਆਂ ਪੀੜ੍ਹੀਆਂ ਬਚਾਈਆਂ ਜਾਣ। ਆਪਣਾ ਚੋਣ ਨਿਸ਼ਾਨ ਜੀਪ ਜੋ ਉੱਤੇ ਮੋਹਰਾਂ ਲਾ ਕੇ ਐਰਕੀ ਇਹਨਾਂ ਦੇ ਮਿਸਿਜ ਨੇ, ਉਹਨਾਂ ਨੂੰ ਮੌਕਾ ਦਿਓ ਤੇ ਉਹਨਾਂ ਨੂੰ ਜਿਤਾਓ ਤੇ ਧੰਨਵਾਦ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਬ ਜੋ ਤੁਸੀਂ ਇਲੈਕਸ਼ਨ ਲੜ ਰਹੇ ਜਾਂ ਆਜ਼ਾਦ ਤੌਰ ਤੇ, ਤੁਹਾਨੂੰ ਅੱਜ ਕੱਲ੍ਹ ਹਮਾਇਤ ਹੋ ਗਈ ਆ ਅਕਾਲੀ ਦਲ ਵਾਰਿਸ ਪੰਜਾਬ ਦੀ, ਤੁਹਾਡੇ ਨਾਲ ਤਾਲਪੁਰਾ ਸਾਹਿਬ ਵੀ ਮੌਜੂਦ ਨੇ। ਕਿਵੇਂ ਦਾ ਹੰਗਾਰਾ ਪਿੰਡਾਂ 'ਚ ਮਿਲ ਰਿਹਾ ਤੇ ਕਿੰਨੇ ਕੁ ਪਿੰਡ ਕੱਢੇ ਤੇ ਕਿੰਨੇ ਕੁ ਰਹਿ ਗਏ ਨੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਵਿਧਾਨ ਸਭਾ ਹਲਕਾ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ ਹੈ, ਰਮਦਾਸ ਜ਼ੋਨ ਦੇ ਵਿੱਚੋਂ ਸਾਡਾ ਕੈਂਡੀਡੇਟ ਰਜਵੰਤ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਜੀਪ ਆ, ਉਹਨਾਂ ਦਾ ਪ੍ਰਚਾਰ ਸਾਡੀ ਅਜਨਾਲਾ ਟੀਮ ਅਕਾਲੀ ਦਲ ਵਾਰਿਸ ਪੰਜਾਬ ਦਾ, ਜਿਹਦੀ ਅਗਵਾਈ ਭਾਈ ਸੁਰਿੰਦਰਪਾਲ ਸਿੰਘ ਤਾਲਪੁਰ ਕਰ ਰਹੇ ਨੇ। ਪੂਰੀ ਟੀਮ ਜਿਹੜੀ ਆ ਡੋਰ ਟੂ ਡੋਰ ਜਾ ਰਹੀ ਹੈ। ਇਸ ਵੇਲੇ ਪਿੰਡ ਥੋਬਾ ਦੇ ਵਿੱਚ ਗਏ ਆ ਤੇ ਕਾਫੀ ਪਿੰਡ ਅਸੀਂ ਕੱਢ ਚੁੱਕੇ ਆ ਤੇ ਕੋਈ ਚੰਦ ਪਿੰਡ, ਕੋਈ ਥੋੜ੍ਹੇ ਪਿੰਡ ਰਹਿ ਗਏ ਆ ਜਿਹੜੇ ਡੋਰ ਟੂ ਡੋਰ ਜਾਣ ਤੋਂ। ਤੇ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਆ। ਸਾਰੇ ਜਿਹੜੇ ਭਾਈ ਸਾਹਿਬ ਦੇ ਨਾਲ ਨੇ ਤੇ ਅਸੀਂ ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਕਰਾਂਗੇ ਤੇ ਵਧੀਆ ਲੀਡ ਕੱਢਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਜੁੜ ਚੁੱਕੇ ਹਨ ਅਕਾਲੀ ਦਲ ਵਾਰਿਸ ਪੰਜਾਬ ਦੇ ਮੁੱਖ ਸੇਵਾਦਾਰ ਭਾਈ ਸੁਰਿੰਦਰ ਸਿੰਘ ਤਾਲਪੁਰਾ ਜੀ। ਤਾਲਪੁਰਾ ਸਾਹਿਬ ਜੀ, ਜੋ ਤੁਸੀਂ ਹਮਾਇਤ ਤੇ ਆਏ ਜੇ, ਆਜ਼ਾਦ ਉਮੀਦਵਾਰ ਜੇ, ਕਿਵੇਂ ਦਾ ਹੰਗਾਰਾ ਮਿਲ ਰਿਹਾ ਆ, ਕਿਵੇਂ ਦੀ ਇਲੈਕਸ਼ਨ ਚੱਲ ਰਹੀ ਹੈ ਜੀ?
ਬਿਲਕੁਲ ਜੀ, ਸਾਰਿਆਂ ਤੋਂ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਵਤਨ ਦੀ ਮਿੱਟੀ ਦੇ ਨੂੰ ਵੇਖ ਰਹੀਆਂ ਸਾਧ ਸੰਗਤਾਂ ਦੇ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਸਾਡੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਅਧੀਨ ਆਉਂਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਰਮਦਾਸ ਤੋਂ ਬੀਬੀ ਰਜਵੰਤ ਕੌਰ ਜੀ, ਜਿਹੜੇ ਕਿ ਆਜ਼ਾਦ ਉਮੀਦਵਾਰ ਦੇ ਤੌਰ ਉੱਤੇ ਇੱਥੇ ਇਲੈਕਸ਼ਨਾਂ ਲੜ ਰਹੇ ਸੀਗੇ ਤੇ ਸਾਡੀ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਅਸੀਂ ਉਹਨਾਂ ਦਾ ਸਮਰਥਨ ਕੀਤਾ ਤੇ ਅੱਜ ਮੈਂ ਤੇ ਮੇਰੀ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੇ ਵਾਸਤੇ ਅੱਜ ਚੋਣ ਪ੍ਰਚਾਰ ਲਈ ਡੋਰ ਟੂ ਡੋਰ ਲਈ ਪਿੰਡ ਥੋਬਾ ਦੇ ਵਿਖੇ ਪਹੁੰਚੇ ਆ। ਉਸ ਤੋਂ ਪਹਿਲਾਂ ਅਸੀਂ ਕੈਂਪੁਰਾ ਵੀ ਗਏ ਆ, ਗਰਾਲੇ ਵੀ ਗਏ ਆ। 7, 8, 9 ਪਿੰਡ ਜਿਹੜੇ ਆ ਅੱਜ ਤੱਕ ਸਾਡੀ ਟੀਮ ਜਿਹੜੀ ਆ ਇਸ ਹਲਕੇ ਚੋਂ ਤੇ ਇਹਨਾਂ ਦੀ ਕੱਢ ਚੁੱਕੀ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਜਿਹੜਾ ਉਹ ਜੀਪ ਹੈਗਾ ਆ ਤੇ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਤੇ ਮੈਨੂੰ ਆਸ ਹੈ ਕਿ ਸਾਡਾ ਉਮੀਦਵਾਰ ਜਿਹੜਾ ਬੜੀ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਪ੍ਰਾਪਤ ਕਰੂ।
ਇਹ ਤਾਲਪੁਰ ਸਾਹਿਬ, ਜਿਵੇਂ ਕਾਂਗਰਸ ਪਾਰਟੀ ਨੇ ਬਾਈਕਾਟ ਕੀਤਾ ਆ, ਉਸ ਦਾ ਜਿਹੜਾ ਡੈਂਟ ਕਿਹਨੂੰ ਪਏਗਾ ਜੀ? ਤੁਹਾਡੀ ਪਾਰਟੀ ਨੂੰ ਪਿਆ, ਕਿਹਨੂੰ ਪਾਰਟੀ ਨੂੰ ਪਏਗਾ?
ਦੇਖੋ, ਜਿਹੜੀ ਤੁਸੀਂ ਇਹ ਸਵਾਲ ਬੜਾ ਵਧੀਆ ਪੁੱਛਿਆ ਕਿ ਕਾਂਗਰਸ ਪਾਰਟੀ ਦਾ ਡੈਂਟ ਕਿਹਨੂੰ ਪਏਗਾ, ਇਹ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੇਗਾ। ਪਰ ਇੱਕ ਗੱਲ ਬੜੀ ਸਪਸ਼ਟ ਤੇ ਸਾਫ਼ ਮੈਂ ਕਹਿ ਦੇਣੀ ਚਾਹੁੰਦਾ ਕਿ ਅਕਾਲੀ ਦਲ ਬਾਦਲ ਵੱਲੋਂ ਤੇ ਕਾਂਗਰਸ ਵੱਲੋਂ ਇਹ ਇੱਕ ਮੈਚ ਖੇਡਿਆ ਜਾ ਰਿਹਾ ਆ ਇਕੱਠਿਆਂ ਰਲ ਕੇ ਅਕਾਲੀ ਦਲ ਵਾਰਸ ਪੰਜਾਬ ਦੇ ਵਿਰੁੱਧ ਦੇ ਵਿੱਚ। ਕਿਉਂਕਿ ਅੱਜ ਜੇ ਇਹਨਾਂ ਦੇ ਕਾਂਗਰਸ ਦਾ ਵੇਖੀਏ ਤੇ ਕਾਂਗਰਸ ਨੇ ਆਪਣੇ ਜਿਹੜੇ ਆ ਪੇਪਰ ਇੱਥੋਂ ਵਾਪਸ ਲੈ ਲਏ ਆ, ਪਰ ਦੂਸਰੇ ਪਾਸੇ ਜੇ ਅਸੀਂ ਮਜੀਠੇ ਹਲਕੇ ਤੋਂ ਵੇਖਦੇ ਹਾਂ ਤੇ ਉੱਥੇ ਅਕਾਲੀ ਦਲ ਨੇ ਆਪਣੇ ਕਾਗਜ਼ ਜਿਹੜੇ ਆ ਉਹ ਵਾਪਸ ਲੈ ਲਏ ਆ। ਕਿ ਕਹਿਣ ਦਾ ਮਤਲਬ ਇਹ ਆ ਕਿ ਇੱਥੋਂ ਜੋ ਸਿਆਸੀ ਤੌਰ ਦੇ ਉੱਤੇ ਮੈਂ ਕਹਿਣੀ ਚਾਹੁੰਦਾ ਕਿ ਸਿਆਸੀ ਤੌਰ ਉੱਤੇ ਇਹ ਹੋ ਸਕਦਾ ਕਿ ਜਿਹੜੀ ਇਹ ਕਾਂਗਰਸ ਆ ਉਹ ਇਸ ਹਲਕੇ ਦੇ ਵਿੱਚ, ਅਜਨਾਲਾ ਹਲਕੇ ਦੇ ਇਹ ਗੱਲ ਕਰੇ ਕਿ ਅਕਾਲੀ ਦਲ ਨੂੰ ਵੋਟਾਂ ਪਾਈਆਂ ਜਾਣ, ਤੇ ਜਿਹੜਾ ਮਜੀਠਾ ਹਲਕਾ ਆ ਉੱਥੇ ਇਹ ਗੱਲ ਕੀਤੀ ਜਾਵੇ ਕਿ ਅਕਾਲੀ ਦਲ ਵਾਲੇ ਜਿਹੜੇ ਆ ਉਹ ਕਾਂਗਰਸ ਨੂੰ ਵੋਟਾਂ ਪਾਉਣ। ਇਹ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰਨਾ ਚਾਹੁੰਦੇ ਆ, ਪਰ ਇਸ ਹਲਕਿਆਂ ਦੇ ਲੋਕ ਜਿਹੜੇ ਆ ਉਹ ਬਹੁਤ ਸਿਆਣੇ ਤੇ ਸੁਲਝੇ ਹੋਏ ਨੇ। ਉਹ ਹੁਣ ਇਹਨਾਂ ਦੀਆਂ ਲੂੰਬੜ ਚਾਲਾਂ ਦੇ ਵਿੱਚ ਫਸਣ ਵਾਲੇ ਨਹੀਂ ਹੈਗੇ। ਉਹ ਲੋਕ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੀ ਸਪੋਰਟ ਦੇ ਨਾਲ ਜਿਹੜੇ ਉਮੀਦਵਾਰ ਖਲੋਤੇ ਨੇ ਹਮਾਇਤ ਦੇ, ਜਿਨ੍ਹਾਂ ਨੂੰ ਅਸੀਂ ਹਮਾਇਤ ਦਿੱਤੀ ਆ, ਲੋਕ ਅੱਜ ਇਹਨਾਂ ਨੂੰ ਨਕਾਰ ਚੁੱਕੇ ਆ ਤੇ ਜਿਨ੍ਹਾਂ ਨੂੰ ਅਸੀਂ ਸਪੋਰਟ ਕੀਤੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ, ਉਹ ਉਹਨਾਂ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਉਹ ਕਾਮਯਾਬ ਕਰਨਗੇ। ਤੇ 2027 ਦੀ ਜਿਹੜੀ ਸਰਕਾਰ ਆ ਉਹ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਹੇਠ ਜਿਹੜੀ ਬਣੇਗੀ ਤੇ ਉਹਦੇ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਹੋਣਗੇ।
ਤਾਲਪੁਰ ਸਾਹਿਬ, ਇੱਕ ਡਾਕਟਰ ਨਵਜੋਤ ਕੌਰ ਸਿੱਧੂ ਜਿਹੜੀ ਆ ਬਿਆਨ ਦੇ ਰਹੀ ਹੈ, ਕਾਂਗਰਸ ਪਾਰਟੀ ਦੇ ਵਿੱਚ 500 ਕਰੋੜ ਦੇ ਵਿੱਚ ਟਿਕਟ ਵਿਕਦੀ ਜਾਂ ਮੁੱਖ ਮੰਤਰੀ ਚਿਹਰਾ ਬਣਦਾ। ਬਿਲਕੁਲ। ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਇਹ ਆਪ ਮੰਨ ਗਏ ਜੀ?
ਬਿਲਕੁਲ, ਬਿਲਕੁਲ, ਇਹ ਆਪ ਮੰਨਦੇ ਆ ਕਿ ਇਹ ਜਿੰਨੀਆਂ ਵੀ ਵੱਡੀਆਂ ਪਾਰਟੀਆਂ ਨੇ, ਇਹ ਇੰਨਾ ਇੰਨਾ ਪੈਸਾ ਲੈ ਕੇ 5-5 ਕਰੋੜ, 3-3 ਕਰੋੜ ਰੁਪਈਆ 500 ਕਰੋੜ ਰੁਪਈਆ ਨਹੀਂ, 500 ਕਰੋੜ ਨਹੀਂ, 3-3, 4-4, 5-5 ਕਰੋੜ ਰੁਪਈਆ ਲੈ ਕੇ ਜਿਹੜੀਆਂ ਇਹ ਟਿਕਟਾਂ ਦਿੰਦੇ ਨੇ ਤੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਇਹ ਕਹਿੰਦੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ ਚਾਹਾਂਗੇ।
500 ਕਰੋੜ।
ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਪਾਰਟੀਆਂ ਉਮੀਦਵਾਰਾਂ ਵਾਲਿਆਂ ਕੋਲੋਂ ਪੈਸੇ ਲੈ ਕੇ ਟਿਕਟਾਂ ਦਿੰਦੀਆਂ ਆ, ਉਹ ਕਦੀ ਵੀ ਪਾਰਟੀਆਂ ਇਸ ਪੰਜਾਬ ਵਿੱਚੋਂ ਕੀ ਪੂਰੇ ਭਾਰਤ ਦੇ ਅੰਦਰ ਭ੍ਰਿਸ਼ਟਾਚਾਰ ਨੂੰ ਖਤਮ ਨਹੀਂ ਕਰ ਸਕਦੀਆਂ। ਜੇ ਭ੍ਰਿਸ਼ਟਾਚਾਰ ਖਤਮ ਕਰਨਾ, ਜੇ ਅਸੀਂ ਨਸ਼ਾ ਮੁਕਤ ਆਪਣੇ ਸਮਾਜ ਨੂੰ ਵੇਖਣਾ ਚਾਹੁੰਦੇ ਆ, ਸਮਾਜ ਨੂੰ ਇੱਕ ਚੰਗੀ ਸੇਧ ਦੇਣੀ ਚਾਹੁੰਦੇ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਸਾਨੂੰ ਜੁੜਨਾ ਪਊਗਾ। ਉਹਨਾਂ ਦੀ ਪਾਰਟੀ ਦੇ, ਉਹਨਾਂ ਦੇ ਸਹਿਯੋਗੀਆਂ ਨੂੰ ਜਿੱਥੇ ਕਿਤੇ ਵੀ ਖੜੇ ਆ ਪੰਜਾਬ ਪੂਰੇ ਦੇ ਵਿੱਚ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ 27 ਦੇ ਵਿੱਚ ਜਿਹੜੇ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ, ਨਸ਼ਾ ਮੁਕਤ ਜਿਹੜਾ ਉਹ ਪੰਜਾਬ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।